San Antonio night club ਦੇ ਵਿੱਚੋਂ 150 ਬੰਦਾ ਗ੍ਰਿਫਤਾਰ ਕੀਤਾ। ਇਹ ਆਪਰੇਸ਼ਨ ਆਈਸ ਨੇ, FBI ਨੇ ਸਾਂਝਾ ਕੀਤਾ। ਸੋ ਇਹਦੇ ਵਿੱਚ 150 ਬੰਦਾ ਗ੍ਰਿਫਤਾਰ ਕੀਤਾ। ਉਹਦੇ ਵਿੱਚੋਂ 30 ਤੋਂ 40 ਬੰਦੇ ਉਹ ਦੱਸੇ ਜਾ ਰਹੇ ਆ ਜਿਹੜੇ ਕਿ ਗੈਂਗ ਦੇ ਨਾਲ ਸੰਬੰਧਿਤ ਸੀਗੇ। ਉੱਥੋਂ ਕੋਕੀਨ ਵੀ ਬਰਾਮਦ ਕੀਤੀ ਆ ਤੇ ਉੱਥੇ 35,000 ਕੈਸ਼ ਵੀ ਬਰਾਮਦ ਕੀਤਾ। ਸੋ ਇਹ ਨਿਊਜ਼ ਆ ਰਹੀ ਆ ਤੇ ਖੁਦ ਇਹਨਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਦਿੱਤੀ ਹੋਈ, ਤੁਸੀਂ ਆਪ ਵੀ ਜਾ ਕੇ ਉਹਨੂੰ ਪੜ੍ਹ ਸਕਦੇ ਆ, ਸਟੱਡੀ ਕਰ ਸਕਦੇ ਹੋ ਉਹਦੇ ਬਾਰੇ, ਅਗਰ ਕਿਸੇ ਨੇ ਕਰਨੀ ਹੋਏ ਪੂਰੀ ਪ੍ਰੋਪਰ ਤਰੀਕੇ ਦੇ ਨਾਲ। ਇਹਦੇ ਨਾਲ ਕੀ ਹੋਏਗਾ ਕਿ ਹੁਣ ਆਈਸ ਜੋ ਕਰ ਰਹੀ ਆ ਬਹੁਤ ਚੰਗਾ ਕਰ ਰਹੀ ਆ, ਕਿਉਂਕਿ ਬਹੁਤ ਲੋਕ ਇਹਦੇ ਹੱਕ ਦੇ ਵਿੱਚ ਆ ਗਏ। ਜਦੋਂ ਐਦਾਂ ਕਿਸੇ ਵੀ ਕ੍ਰਿਮੀਨਲ ਨੂੰ ਜਾਂ ਐਦਾਂ ਦੇ ਕੋਈ ਅਵੈਧ ਤਰੀਕਿਆਂ ਦੇ ਨਾਲ ਜਿਹੜੇ ਨਾਈਟ ਕਲੱਬ ਚੱਲਦੇ ਪਏ ਆ, ਉੱਥੋਂ ਕਿਸੇ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਸੋ ਇਹਦੇ ਬਾਰੇ ਮੈਂ ਤਾਂ ਤੁਹਾਨੂੰ ਦੱਸ ਰਿਹਾ, ਤਾਂ ਤੁਹਾਨੂੰ ਕਹਿ ਰਿਹਾ, ਕਿਉਂਕਿ ਬਹੁਤ ਲੋਕ ਆਪਣੇ ਵੀ ਆ ਜਿਹੜੇ 2 ਮਿੰਟ ਦੇ ਸਵਾਦ ਦੇ ਲਈ, ਮਜ਼ੇ ਦੇ ਲਈ ਵੀ ਚਲੋ ਨੱਚ ਟੱਪ ਕੇ ਆਉਂਦੇ ਆ, ਆਪਾਂ ਚੱਲਦੇ ਆ, ਅੱਜ ਥੱਕੇ ਹੋਏ ਆ, ਨਾਈਟ ਬਾਰ ਦੇ ਵਿੱਚ ਚੱਲਦੇ ਆ, ਨਾਈਟ ਕਲੱਬ ਦੇ ਵਿੱਚ ਚੱਲਦੇ ਆ, ਵੀਕਐਂਡ ਆ। ਸੋ ਤੁਸੀਂ ਨਾ ਰਗੜੇ ਜਾਇਓ ਫ੍ਰੀ ਦੇ ਵਿੱਚ, ਕਿਉਂਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿ ਇਦਾਂ ਦੇ ਨਾਈਟ ਜਿਹੜੇ ਕਲੱਬ ਆ ਉਹਨਾਂ ਦੇ ਵਿੱਚ ਕੀ ਕੁਝ ਹੋ ਰਿਹਾ, ਕੀ ਕੁਝ ਸਾਰਾ ਕੁਝ ਲਾਅ ਦੇ ਹਿਸਾਬ ਨਾਲ ਹੋ ਰਿਹਾ ਜਾਂ ਅਵੈਧ ਤਰੀਕੇ ਨਾਲ ਬਹੁਤ ਉੱਥੇ ਨਸ਼ਾ ਚੱਲਦਾ ਪਿਆ। ਤੁਹਾਨੂੰ ਪਤਾ ਡਰੱਗਸ ਹਰ ਇੱਕ ਨਾਈਟ ਕਲੱਬ ਦੇ ਵਿੱਚ ਚੱਲਦੀ ਆ, ਉੱਥੇ ਸੇਲ ਹੋ ਰਹੀ ਆ, ਕੀ ਹੋ ਰਿਹਾ। ਸੋ ਇਹ ਇਦਾਂ ਦੀਆਂ ਚੀਜ਼ਾਂ ਬਹੁਤ ਹੁੰਦੀਆਂ, ਕਿਹੜਾ ਉੱਥੇ ਗੈਂਗਸਟਰ ਕੌਣ ਹੈਗਾ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਔਰ ਤੁਹਾਨੂੰ ਇਹ ਵੀ ਪਤਾ ਕਿ ਜਿਹੜੇ ਉੱਥੇ ਫੂਡ ਟਰੱਕ ਲੱਗੇ ਸੀਗੇ ਉਹਦੇ ਵਿੱਚ ਲੋਕ ਕਿੱਦਾਂ ਲੁਕ ਰਹੇ ਸੀਗੇ, ਕਿੱਦਾਂ ਵੜ ਰਹੇ ਸੀ, ਪਰ ਪੁਲਿਸ ਜਿਹੜੇ ਉੱਥੇ ਆਫੀਸਰ ਸੀਗੇ ਜਿਹੜੇ ਆਈਸ ਦੇ, ਉਹਨਾਂ ਨੇ ਕਿੱਦਾਂ ਧੂਹ ਧੂਹ ਕੇ ਉਹਨਾਂ ਨੂੰ ਬਾਹਰ ਕੱਢਿਆ। ਤੇ ਸੋਚਣ ਵਾਲੀ ਗੱਲ ਇਹ ਆ ਕਿ ਕਿੱਦਾਂ ਇੱਕ ਬੰਦਾ ਖੜਾ ਸੀ ਕਿ ਚਾਹੇ ਉਹਨੇ ਕੁਝ ਕ੍ਰਾਈਮ ਕੀਤਾ ਵੀ ਨਹੀਂ ਸੀ, ਚਾਹੇ ਉਹਦੇ ਕੋਲ ਸੀਗੇ ਡਾਕੂਮੈਂਟ ਵੀ ਸਾਰੇ, ਪਰ ਜਿਹੜਾ ਆਈਸ ਦਾ ਜਿਹੜਾ ਤਰੀਕਾ ਨਾ ਉਹਨੂੰ ਅਰੈਸਟ ਕਰਨ ਦੇ ਦਾ, ਉਹ ਸਾਰਾ ਕੁਝ ਦੇਖਣ ਨੂੰ ਮਜਬੂਰ ਕਰ ਦਿੰਦਾ ਕਿ ਇਹ ਕੀ ਹੋ ਰਿਹਾ, ਹੁਣ ਕਰੀਏ ਤਾਂ ਕਰੀਏ ਕੀ, ਕਿੱਥੇ ਜਾਈਏ। ਹੁਣ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੇ ਬਾਰੇ ਸੋਚਣਾ ਹੋਏਗਾ ਕਿ ਅਗਰ ਤੁਸੀਂ ਜਾ ਰਹੇ ਹੋ ਬਾਹਰ, ਬੇਸ਼ੱਕ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਇਸ ਟਾਈਮ ਦੇ ਉੱਪਰ, ਸਾਰਿਆਂ ਨੂੰ ਪਤਾ, ਹਰ ਇੱਕ ਵੀਡੀਓ ਦੇ ਵਿੱਚ, ਹਰ ਕੋਈ YouTube, ਹਰ ਕੋਈ ਨਿਊਜ਼ ਤੇ ਇਹ ਚੱਲਦਾ ਪਿਆ ਕਿ ਆਈਸ ਕੋਈ ਵੀ ਡਾਕੂਮੈਂਟ ਨਹੀਂ ਚੈੱਕ ਕਰਦੀ, ਸਮ ਟਾਈਮ ਉਹ ਇਦਾਂ ਝਪਟਦੀ ਹੈ ਬੰਦੇ ਦੀ ਰੰਗ ਰੂਪ ਨੂੰ ਦੇਖ ਕੇ ਕਿ ਇੱਥੋਂ ਦਾ ਨਹੀਂ ਹੈਗਾ। ਸੋ ਬਾਅਦ ਚ ਪਤਾ ਲੱਗਦਾ ਕਿ ਉਸ ਬੰਦੇ ਦੇ ਕੋਲ ਸਾਰੇ ਡਾਕੂਮੈਂਟ ਹੈਗੇ ਆ ਔਰ ਬਾਅਦ ਦੇ ਵਿੱਚ ਛੱਡਿਆ ਜਾਂਦਾ। ਪਰ ਜਿਹੜਾ ਤੁਹਾਡੇ ਨਾਲ ਉਹ ਖੱਜਲ ਖੁਆਰੀ ਹੋਣੀ ਹੈ ਤੇ ਉਹਦੇ ਬਾਰੇ ਤੁਹਾਨੂੰ ਖੁਦ ਨੂੰ ਪਤਾ ਹੈ। ਤੇ ਹਰ ਕੋਈ ਉਹ ਕਹਿ ਰਿਹਾ ਕਿ ਜਿਹੜੇ ਕੋਲ ਡਾਕੂਮੈਂਟ ਪੂਰੇ ਨਹੀਂ ਉਹ ਇਦਾਂ ਦੀ ਚੀਜ਼ਾਂ ਤੇ ਨਾ ਜਾਵੇ। ਔਰ ਤੁਹਾਨੂੰ ਸਾਰਿਆਂ ਨੂੰ ਇਹ ਵੀ ਗੱਲ ਦਾ ਪਤਾ ਹੈ ਕਿ ਇਦਾਂ ਦੇ ਕਿੰਨੇ ਸ਼ਾਪਿੰਗ ਸੈਂਟਰ ਆ, ਕਿੰਨੀਆਂ ਪਾਰਕਾਂ ਕਿ ਜਿੱਥੇ ਕਿਤੇ ਮੇਲੇ ਲੱਗਦੇ ਹੁੰਦੇ ਸੀ, ਅੱਜ ਉੱਥੇ ਕੋਈ ਵੀ ਨਹੀਂ ਹੈਗਾ। ਕਿੰਨੇ ਰੈਸਟੋਰੈਂਟ ਆ ਜਿਹੜੇ ਉਹ ਭੁੱਖੇ ਮਰ ਰਹੇ ਆ, ਹੁਣ ਉਹਨਾਂ ਦੇ ਕੋਲ ਕੰਮ ਹੈ ਨਹੀਂ, ਕਿਉਂਕਿ ਲੋਕ ਬਾਹਰ ਹੀ ਨਹੀਂ ਨਿਕਲਦੇ। ਲੋਕ ਤਾਂ ਜਦੋਂ ਕੰਮ ਤੇ ਜਾਂਦੇ ਉਹ ਸੋਚਦੇ ਆ ਕਿ ਅਸੀਂ ਵਾਪਸ ਪਤਾ ਨਹੀਂ ਘਰੇ ਆਣਾ ਜਾਂ ਨਹੀਂ ਆਣਾ। ਕਿੰਨੇ ਲੋਕ ਤਾਂ ਜਿਹੜੇ ਅਫੋਰਡ ਕਰ ਸਕਦੇ ਆ ਉਹ ਘਰੇ ਬਹਿ ਗਏ ਆ, ਕੰਮ ਤੇ ਵੀ ਨਹੀਂ ਜਾਂਦੇ ਵੀ ਕੰਮ ਤੇ ਨਹੀਂ ਜਾਣਾ, ਕੋਈ ਨਹੀਂ, ਜਦ ਸਖਤਾਈ ਘਟ ਜੂਗੀ ਫਿਰ ਜਾਵਾਂਗੇ। ਪਰ ਤੁਹਾਨੂੰ ਸਿੱਖਣ ਲਈ ਇਹ ਮਿਲਦਾ, ਇਸ ਵੀਡੀਓ ਬਣਾਉਣ ਦਾ ਮਤਲਬ ਇਹ ਆ ਕਿ ਤੁਸੀਂ ਨਾ ਜਾਓ, ਅਵੋਇਡ ਕਰੋ ਇਦਾਂ ਦੀਆਂ ਚੀਜ਼ਾਂ ਨੂੰ ਥੋੜੇ ਟਾਈਮ ਦੇ ਲਈ, ਕਿ ਇਹ ਨਾ ਹੋਵੇ ਕਿ ਤੁਹਾਡੇ ਨਾਲ ਕੋਈ ਅਣਹੋਣੀ ਹੋ ਜਾਵੇ, ਫਿਰ ਤੁਹਾਨੂੰ ਸਮਝ ਵੀ ਨਾ ਲੱਗੇ ਵੀ ਹੁਣ ਅਸੀਂ ਕਰੀਏ ਤਾਂ ਕਰੀਏ ਕੀ। ਔਰ ਟਰੰਪ ਪ੍ਰਸ਼ਾਸਨ ਇੰਨਾ ਕੁ ਜ਼ਿਆਦਾ ਸਖਤ ਹੋਇਆ ਹੋਇਆ, ਉਹ ਕ੍ਰਿਮੀਨਲ ਦੇ ਉੱਤੇ ਤਾਂ ਤੁਹਾਨੂੰ ਪਤਾ ਹੈ ਖਾਸ ਕਰਕੇ ਹੀ ਆ। ਹੁਣ ਉਹਦੀਆਂ ਜਿੰਨੀਆਂ ਵੀ ਆਈਸ ਦੀਆਂ ਰੇਡਸ ਹੋ ਰਹੀਆਂ, ਜਿੰਨੇ ਹੁਣ ਉਹ ਵੀਡੀਓ ਸਾਹਮਣੇ ਆ ਰਹੀਆਂ ਜਾਂ ਨਿਊਜ਼ ਦੇ ਰਹੀ ਹੈ, ਉਹਦੇ ਵਿੱਚ ਕਿਸੇ ਨਾ ਕਿਸੇ ਅਪਰਾਧੀ ਦਾ ਜਾਂ ਪਹਿਲਾਂ ਉਹਨੇ ਕੋਈ ਕ੍ਰਾਈਮ ਕੀਤਾ ਹੁੰਦਾ ਜਾਂ ਕ੍ਰਿਮੀਨਲ ਹੁੰਦਾ ਬਹੁਤ ਤਕੜਾ, ਉਹਨਾਂ ਨੂੰ ਇਨਵੋਲਵ ਕਰਕੇ ਉਹਨਾਂ ਨੂੰ ਉਛਾਲਿਆ ਜਾ ਰਿਹਾ ਕਿ ਜਿਹੜਾ ਲੋਕਾਂ ਦੇ ਵਿੱਚ ਇੱਕ ਵੇਵ ਚੱਲ ਪਈ ਨਾ ਕਿ ਇਹ ਜੋ ਕਰ ਰਿਹਾ ਟਰੰਪ ਪ੍ਰਸ਼ਾਸਨ, ਇਹ ਆਪਣੀ ਮਰਜ਼ੀ ਕਰ ਰਿਹਾ, ਇਹ ਇੱਦਾਂ ਆਪਣੇ ਆਪ ਨੂੰ ਰਾਜਾ ਸਮਝਦਾ ਇੱਥੋਂ ਦਾ, ਜਿਹਨੂੰ ਵੀ ਚੱਕਦਾ ਉਸੇ ਨੂੰ ਡਿਪੋਰਟ ਕਰ ਦਿੰਦਾ। ਆਈਸ ਦੇ ਉੱਪਰ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਬਣਾਇਆ ਹੋਇਆ ਕਿ ਉਹਨੂੰ ਹਰ ਇੱਕ ਆਈਸ ਨੂੰ ਹਰ ਇੱਕ ਨੂੰ ਚੁੱਕਣ ਲਈ ਮਜਬੂਰ ਕਰ ਰਿਹਾ। ਸੋ ਹੁਣ ਇਹ ਇਦਾਂ ਚੀਜ਼ ਨੂੰ ਉਛਾਲ ਰਹੇ ਆ ਕਿ ਅਸੀਂ ਇਹਨਾਂ ਨੂੰ ਕ੍ਰਿਮੀਨਲ ਨੂੰ ਚੁੱਕ ਰਹੇ ਆ, ਅਸੀਂ ਕਿਸੇ ਹੋਰ ਬੰਦਿਆਂ ਨੂੰ ਨਹੀਂ ਚੁੱਕ ਰਹੇ, ਅਸੀਂ ਕ੍ਰਿਮੀਨਲ ਨੂੰ ਚੁੱਕ ਰਹੇ ਆ। ਸੋ ਇਹ ਸਾਬਿਤ ਕਰਨ ਦੇ ਵਿੱਚ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ FBI ਨੂੰ ਜਾਂ ਕਿਤੇ ਵੀ ਇਹ ਸਾਂਝਾ ਆਪਰੇਸ਼ਨ ਕਰਦੇ ਆ, ਅੱਜ ਕੱਲ੍ਹ ਜਿੱਥੇ ਵੀ ਕਰਦੇ ਆ, ਜਿਹੜੀ ਵੀ ਸਟੇਟ ਦੇ ਵਿੱਚ ਕਰਨਾ, ਸਾਂਝੇ ਆਪਰੇਸ਼ਨ ਹੋ ਰਹੇ ਆ। ਕੱਲੀ ਹੁਣ ਆਈਸ ਨਹੀਂ ਹੈਗੀ ਇਸ ਚੀਜ਼ ਦੇ ਵਿੱਚ, ਹਰ ਕੋਈ ਆਈਸ ਦੀ ਮਦਦ ਕਰ ਰਿਹਾ, ਜਿੰਨੀਆਂ ਵੀ ਉੱਥੇ ਦੀਆਂ ਏਜੰਸੀਆਂ। ਸੋ ਜਿੱਥੇ ਵੀ ਇਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਕੋਈ ਅਵੈਧ ਕੰਮ ਹੋ ਰਿਹਾ ਜਾਂ ਇੱਥੇ ਕੋਈ ਇਲੀਗਲ ਇਮੀਗ੍ਰਾਂਟਸ ਆ ਜਾਂ ਕੋਈ ਗੈਂਗਸਟਰ ਆ ਜਾਂ ਕੋਈ ਵੀ ਕ੍ਰਿਮੀਨਲ ਆ ਇੱਥੇ, ਤਾਂ ਉਹਦੀ ਰੈਕੀ ਕਰਦੇ ਆ ਤੇ ਉਸੇ ਟਾਈਮ ਉਹਨੂੰ ਅਰੈਸਟ ਕੀਤਾ ਜਾਂਦਾ। ਸੋ ਹੁਣ ਇਹ ਨਿਊਜ਼ ਆ ਰਹੀ ਆ ਹਰ ਇੱਕ ਜਗ੍ਹਾ ਤੋਂ ਵੀ ਕਿਤੇ ਨਾ ਕਿਤੇ ਕੋਈ ਕ੍ਰਿਮੀਨਲ ਜਾਂ ਕੋਈ ਗੈਂਗਸਟਰ ਜਾਂ ਇਦਾਂ ਦੀ ਅਵੈਧ ਤਰੀਕਿਆਂ ਦੇ ਜਿੱਥੇ ਕੰਮ ਚੱਲਦੇ ਪਏ ਆ ਜਾਂ ਕੋਈ ਕੰਮ ਕਰ ਰਿਹਾ ਵੀ ਉਹਦੇ ਕੋਲ ਇਮੀਗ੍ਰੈਂਟਸ ਦਾ ਪੇਪਰ ਹੈ ਨਹੀਂ, ਉਹਨੂੰ ਚੁੱਕਿਆ ਜਾ ਰਿਹਾ। ਸੋ ਤੁਸੀਂ ਅਵੋਇਡ ਕਰੋ, ਤੁਸੀਂ ਇਹ ਨਾ ਸੋਚੋ ਕਿ ਯਾਰ ਪੂਰੀ ਵੀਕ ਕੰਮ ਕੀਤਾ ਆਪਾਂ, ਮਰ ਥੁੱਕ ਕੇ, ਚਲੋ ਅੱਜ ਵੀਕਐਂਡ ਆ, ਬਾਹਰ ਚੱਲਦੇ ਆ। ਪਰ ਇਹ ਨਾ ਹੋਵੇ ਕਿ ਤੁਹਾਡਾ ਕੋਈ ਵੀ ਗਲਤ ਕਦਮ ਤੁਹਾਨੂੰ ਬਹੁਤ ਬਾਅਦ ਦੇ ਵਿੱਚ ਪਛਤਾਣਾ ਪਵੇ। ਇਸ ਵੀਡੀਓ ਬਣਾਉਣ ਦਾ ਸਿਰਫ ਔਰ ਸਿਰਫ ਇਹੀ ਮਕਸਦ ਸੀ। ਬਾਕੀ ਤੁਸੀਂ ਖੁਦ ਸਮਝਦਾਰ ਆ, ਤੁਹਾਡੀ ਲਾਈਫ ਤੁਹਾਡੇ ਹੱਥ 'ਚ ਆ, ਤੁਸੀਂ ਜੋ ਕਰਨਾ ਉਹੀ ਤੁਹਾਨੂੰ ਭੁਗਤਣਾ ਪੈਣਾ। ਸੋ ਇਹ ਚੀਜ਼ ਦੇ ਬਾਰੇ ਸੋਚਿਓ ਤੇ ਸਮਝਿਓ। ਬਾਕੀ ਇਦਾਂ ਦੀ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਕੁਝ ਵੀ ਇਹਦੇ ਬਾਰੇ ਕਹਿਣਾ ਹੋਇਆ ਜਾਂ ਤੁਹਾਡਾ ਕੋਈ ਵੀ ਵਿਚਾਰ ਹੋਇਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। Thank you.